ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ। ਬਾਜ਼ਾਰ 'ਚ ਪੰਜ ਸੌ, ਛੇ ਸੌ, ਸੱਤ ਸੌ, ਪਰ ਬਾਘੇ ਪੁਰਾਣੇ Matu Shree dastar ਨੇ ਲਾਤੀ ਸੇਲ। ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਸੌ ਰੁਪਏ 'ਚ, ਸੌ ਸੌ ਰੁਪਏ 'ਚ। ਚਾਰ ਦਿਨ ਦੀ ਬਹੁਤ ਵੱਡੀ ਸੇਲ, ਚਾਰ ਦਿਨਾਂ ਦੀ ਬਹੁਤ ਵੱਡੀ ਸੇਲ Matu Shree dastar ਬਾਘੇ ਪੁਰਾਣੇ। ਤੁਸੀਂ ਆ ਜਾਓ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੱਕ ਆ ਜਾਓ, ਬਾਈ ਮਈ ਤੱਕ ਵੱਡੇ ਫਾਇਦੇ ਹੋਣੇ ਆ।
ਸੌ ਸੌ ਰੁਪਏ ਜੀ, ਸੌ ਸੌ ਰੁਪਏ। ਆ ਚੱਕੋ ਸੀਤਾ ਸਤਾਇਆ ਸੂਟ, ਉਹ ਪਲਾਜੋ ਸੂਟ, ਉਹ ਪਲਾਜੋ ਬਣਿਆ ਹੋਇਆ, ਉਹ ਜਿਹੜਾ ਮਰਜ਼ੀ ਸਾਈਜ਼ ਲੈ ਜਾਓ, ਸੌ ਸੌ ਰੁਪਏ ਡਿਜ਼ਾਈਨ।
ਇੱਕ ਹੋਰ ਪਟਾਕਾ ਪਾਤਾ, ਨਾਰਾ ਕੱਟ। ਓਏ ਨਾਰਾ ਕੱਟ ਵੀ ਆ ਗਈ। ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸੂਟ Matu Shree dastar ਤੋਂ ਲੈ ਜਾਓ ਸਿਰਫ ਦੋ ਸੌ ਰੁਪਏ। ਦੋ ਸੌ ਰੁਪਏ ਦੇ ਵਿੱਚ ਰੈਡੀਮੇਡ ਨਾਰਾ ਕੱਟ ਸੂਟ ਲੈ ਜਾਓ ਦੋ ਸੌ ਰੁਪਏ ਦੇ ਵਿੱਚ, ਦੋ ਸੌ। ਉਹ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਵਿਕਦਾ, ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਪਟਾਕੇ ਪਾਤੇ, ਪਟਾਕੇ ਪਾਤੇ। ਡਬਲ ਬੈੱਡ ਦੀਆਂ ਚਾਦਰਾਂ, ਬੈੱਡ ਸ਼ੀਟ ਬਾਜ਼ਾਰ 'ਚ ਅੱਠ ਅੱਠ ਸੌ ਰੁਪਏ ਦੀ, Matu Shree dastar ਬਾਘੇ ਪੁਰਾਣੇ ਲੈ ਜਾਓ ਦੋ ਸੌ ਰੁਪਏ 'ਚ। ਦੇਖੋ ਰੰਗ ਕਿੰਨੇ ਸੋਹਣੇ ਆ। ਦੋ ਦੋ ਸੌ ਰੁਪਏ 'ਚ ਡਬਲ ਬੈੱਡ ਸ਼ੀਟ ਦੋ ਦੋ ਸੌ ਰੁਪਏ 'ਚ ਕਰਤੀ, ਦੋ ਦੋ ਸੌ ਰੁਪਏ 'ਚ।
ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆ ਦੁਪੱਟਾ ਕਾਟਨ ਦਾ ਬਾਜ਼ਾਰ 'ਚ ਸੌ ਦਾ, ਕੋਈ ਵੇਚਦਾ ਡੇਢ ਸੌ ਦਾ, ਇੱਥੇ ਮਿਲਣਾ ਪੰਜਾਹ ਰੁਪਏ ਦਾ।
ਸੇਲ ਚੱਲ ਰਹੀ ਆ ਬਹੁਤ ਵੱਡੀ ਬਾਘੇ ਪੁਰਾਣੇ Matu Shree dastar ਤੇ। ਦੇਖੋ ਕਿੱਡਾ ਵੱਡਾ ਰਸ਼ ਪੈ ਗਿਆ, ਬੀਬੀਆਂ ਦੂਰੋਂ ਦੂਰੋਂ ਆ ਗਈਆਂ, ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਆ ਗਏ ਆ। ਸੌ ਸੌ ਰੁਪਏ ਦਾ ਸੂਟ ਲੈ ਰਹੇ ਆ, ਦੋ ਦੋ ਸੌ ਰੁਪਏ ਦਾ ਸੂਟ ਲੈ ਰਹੇ ਆ, ਹਜ਼ਾਰ ਹਜ਼ਾਰ ਦਾ ਸੂਟ ਲੈ ਰਹੇ ਆ।
ਆ ਚੱਕੋ ਜੀ, ਬਾਜ਼ਾਰ ਦੇ ਵਿੱਚ ਸੱਤ ਸੌ ਦਾ, ਇੱਥੇ ਮਿਲਣੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਦਾ, ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦਾ, ਬਾਜ਼ਾਰ 'ਚ ਹਜ਼ਾਰ ਹਜ਼ਾਰ ਬਾਰਾਂ ਸੌ ਦਾ ਸੂਟ। ਆ ਚੱਕੋ,
ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਵੀ ਅਸੀਂ ਕਰਤੇ ਪੰਜ ਪੰਜ ਸੌ ਦਾ ਸੂਟ ਲੈ ਲਓ, ਪੰਜ ਸੌ ਰੁਪਏ ਦਾ ਸੂਟ ਲੈ ਸੌ ਚ ਲੈ ਜਾਓ।
ਉਹ ਮੇਲੇ ਲਾ ਦਾਂਗੇ ਜੀ ਮੇਲੇ। ਆ Matu Shree dastar ਨੇ ਕਰ ਦੇਣਾ ਗਰਮੀਆਂ ਸਟਾਕ ਕਲੀਅਰ। ਆ ਚਾਰ ਦਿਨਾਂ ਦੇ ਕਾਟਨ ਸੂਟਾਂ ਤੇ ਵੀ ਲਾਤੇ ਮੇਲੇ।